ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 89। ਬਰਨਾਲਾ ਜ਼ਿਲ੍ਹੇ ਵਿੱਚ ਸੀਐਮ ਦਾ ਗੈਰ ਰਸਮੀ ਦੌਰਾ 2009। ਚਾਨਣ ਹੀ ਚਾਨਣ ਹੈ ਚਾਰੇ ਪਾਸੇ, ਕਿਤੇ ਨਾ ਲੱਭਦੇ ਚਾਨਣ ਦੇ ਹਾਸੇ। ਅਮਾਨਤ ਵਿੱਚ ਖਿਆਨਤ ਕਰਦੇ, ਜਿਹੜੇ ਘੁੰਮਦੇ ਫਿਰਦੇ ਚਾਰੇ ਪਾਸੇ। ਮੈਨੂੰ ਅਜੇ ਡੀਸੀ ਲੱਗੇ ਨੂੰ ਪੂਰਾ ਮਹੀਨਾ ਵੀ ਨਹੀਂ ਹੋਇਆ ਸੀ। ਭਾਵੇਂ ਸਧਾਰਨ ਡੀਸੀ ਲਈ ਜ਼ਿਲ੍ਹੇ ਨੂੰ ਸਮਝਣਾ ਇੱਕ ਮਹੀਨੇ ਦਾ ਸਮਾਂ ਬਹੁਤ ਥੋੜ੍ਹਾ ਹੁੰਦਾ ਹੈ, ਪਰ ਮੇਰੇ ਲਈ ਕਾਫੀ ਸੀ। ਮੈਨੂੰ ਉੱਥੇ ਪਹਿਲਾਂ ਹੀ ਸਿਰਕੱਢ ਬੰਦੇ ਜਾਣਦੇ ਸੀ, ਇੱਕ ਦੂਜੇ ਬਾਰੇ ਗੱਲਾਂ ਦੱਸ ਜਾਂਦੇ ਤੇ ਉੱਥੇ ਸਾਹਿਤਕਾਰ, ਤਰਕਸ਼ੀਲ ਲਿਖਾਰੀ, ਪੱਤਰਕਾਰ, ਵਕੀਲ, ਸਮਾਜ ਸੇਵੀ, ਮਿਊਂਸੀਪਲ ਕਮੇਟੀ ਦੇ ਨਵੇਂ ਪੁਰਾਣੇ ਪ੍ਰਧਾਨ ਪਹਿਲਾਂ ਤੋਂ ਵਾਕਿਫ ਸਨ। ਮੈਨੂੰ ਜਿੰਨੇ ਲੋਕ ਮਿਲਦੇ ਜ਼ਿਆਦਾ ਇਹ ਸ਼ਿਕਾਇਤ ਕਰਦੇ ਕਿ ਇਸ ਜ਼ਿਲ੍ਹੇ ਵਿੱਚ ਬੰਦੂਕ ਦਾ ਲਾਇਸੈਂਸ ਬਣਾਉਣ ਲਈ ਪ੍ਰਾਰਥੀ ਦੇ 40-50 ਹਜ਼ਾਰ ਰੁਪਏ ਲੱਗ ਜਾਂਦੇ ਨੇ। ਹੰਡਿਆਇਆ ਵਿਖੇ ਸੰਗਤ ਦਰਸ਼ਨ ਰੱਖ ਲਿਆ। ਐਸਐਸਪੀ ਤੋਂ ਲੈ ਕੇ ਸਾਰੇ ਜ਼ਿਲ੍ਹੇ ਦੇ ਅਫਸਰ ਲੋਕਾਂ ਦੀਆਂ ਸ਼ਿਕਾਇਤਾਂ ਸੁਣ ਕੇ ਮੌਕੇ ਤੇ ਨਿਪਟਾਰਾ ਕਰਨ ਦੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ। ਕਿਸੇ ਦੀ ਫਰਦ, ਇੰਤਕਾਲ, ਜਨਮ ਮਰਨ ਸਰਟੀਫਿਕੇਟ, ਅਸਲਾ ਲਾਇਸੈਂਸ ਰੀਨਿਊ ਕਰਨਾ, ਨਵਾਂ ਲਾਇਸੈਂਸ ਬਣਾਉਣਾ ਆਦਿ ਸਾਰੇ ਕੰਮ ਮੌਕੇ ਤੇ ਕਰਨ ਦਾ ਹੁਕਮ ਜਾਰੀ ਕੀਤਾ। ਤੁਸੀਂ ਹੈਰਾਨ ਹੋਵੋਗੇ, ਉਸੇ ਦਿਨ ਮੌਕੇ ਤੇ ਬਿਨਾਂ ਪੈਸੇ ਤੇ ਬਿਨਾਂ ਸਿਫਾਰਿਸ਼ ਤੋਂ 105 ਲਾਇਸੈਂਸ ਜਾਰੀ ਕਰਕੇ ਕਾਪੀਆਂ ਮਾਲਕਾਂ ਦੇ ਹਵਾਲੇ ਕਰ ਦਿੱਤੀਆਂ। ਇਹ ਕਰਿਸ਼ਮੇ ਤੋਂ ਘੱਟ ਨਹੀਂ ਸੀ। ਇਹ ਹਰ ਵਰਗ ਲਈ ਇੱਕ ਨਵਾਂ ਸੰਕੇਤ ਸੀ। ਉੱਥੇ ਹੀ ਅਸਟਾਮ ਫਰੋਸ਼, ਅਰਜ਼ੀ ਨਵੀਸ, ਥਾਣੇ ਦਾ ਮੁਨਸ਼ੀ, ਐਸਐਚਓ, ਡੀਐਸਪੀ ਤੇ ਐਸਐਸਪੀ ਹਾਜ਼ਰ। ਫਟਾਫਟ ਅਰਜ਼ੀਆਂ ਤੇ ਰਿਪੋਰਟਾਂ ਤੇ ਲਾਇਸੈਂਸ ਜਾਰੀ ਹੋਏ। ਇੰਤਕਾਲ ਇੱਕ ਵੀ ਲੰਬਿਤ ਨਹੀਂ ਰਹਿਣ ਦਿੱਤਾ। ਗੂੰਗੇ ਦੇ ਗੁੜ ਖਾਣ ਵਾਂਗੂ ਜੋ ਸਵਾਦ ਆਨੰਦ ਮੈਨੂੰ ਆਇਆ, ਉਹ ਅੱਖਰੀਂ ਬਿਆਨ ਨਹੀਂ ਹੋ ਸਕਦਾ। ਸੰਗਤ ਦਰਸ਼ਨ ਤੋਂ ਦੂਜੇ ਦਿਨ ਹੀ ਕੁਦਰਤੀ ਮੁੱਖ ਮੰਤਰੀ ਬਾਦਲ ਸਾਹਿਬ ਨੇ ਬਠਿੰਡੇ ਸੜਕੀ ਰਸਤੇ ਜਾਣਾ ਸੀ ਤੇ ਉਹ ਅਕਸਰ ਸੜਕੀ ਰਸਤੇ ਜਾਂਦੇ ਸਮੇਂ ਬਾਬਾ ਟੇਕ ਸਿੰਘ ਧਨੌਲਾ, ਜੋ ਐਸਜੀਪੀਸੀ ਦੇ ਮੈਂਬਰ ਸਨ ਤੇ ਧਨੌਲਾ ਵਿਖੇ ਗੁਰੂ ਘਰ ਦੇ ਮਹੰਤ ਪ੍ਰਧਾਨ ਵੀ ਸਨ, ਉੱਥੇ ਆਪਣੇ ਲੋਅ ਲਸ਼ਕਰ ਨੂੰ ਚਾਹ ਪਾਣੀ ਪਿਲਾ ਕੇ ਲਿਜਾਂਦੇ ਸਨ। ਮੈਨੂੰ ਸਰਦਾਰ ਟੇਕ ਸਿੰਘ ਧਨੌਲਾ ਦਾ ਤਕਰੀਬਨ 3:30 ਵਜੇ ਫੋਨ ਆਇਆ ਕਿ ਜੇ ਨੇੜੇ ਤੇੜੇ ਹੋ ਤਾਂ 4:15 ਵਜੇ ਤੱਕ ਗੁਰੂ ਘਰ ਪਹੁੰਚ ਜਾਣਾ, ਸੀਐਮ ਸਾਹਿਬ ਜਾਂਦੇ ਚਾਹ ਪੀ ਕੇ ਜਾਣਗੇ। ਉਹਨਾਂ ਕਿਹਾ ਕਿ ਨਿਰੋਲ ਜਿਹਾ ਨਿੱਜੀ ਦੌਰਾ ਹੈ। ਸੀਐਮ ਸਾਹਿਬ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਨੂੰ ਪਰੇਸ਼ਾਨ ਨਾ ਕਰਨਾ। ਇਸ ਸਭ ਕੁਝ ਦੇ ਬਾਵਜੂਦ ਮੇਰਾ ਫਰਜ਼ ਬਣਦਾ ਸੀ ਕਿ ਮੈਂ ਮੌਕੇ ਤੇ ਹਾਜ਼ਰ ਹੋਵਾਂ। ਜਥੇਦਾਰ ਟੇਕ ਸਿੰਘ ਮੇਰੇ ਸੰਗਤ ਦਰਸ਼ਨ ਵਾਲੇ ਕਾਰਨਾਮੇ ਤੇ ਬਹੁਤ ਖੁਸ਼ ਸਨ। ਮੈਂ ਸੀਐਮ ਦੇ ਆਉਣ ਤੋਂ 15-20 ਮਿੰਟ ਪਹਿਲਾਂ ਪੁੱਜ ਗਿਆ। ਸੀਐਮ ਸਾਹਿਬ ਦਾ ਕਾਫਲਾ ਵੀ ਹੂਟਰ ਮਾਰਦਾ ਪੁੱਜ ਗਿਆ। ਮੈਂ ਫਤਿਹ ਸਲਾਮ ਬੁਲਾਈ। ਜਥੇਦਾਰ ਟੇਕ ਸਿੰਘ ਧਨੌਲਾ ਨੇ ਮੇਰੇ ਬਾਰੇ ਦੱਸਿਆ ਕਿ ਸਾਡੇ ਧੰਨ ਭਾਗ ਨੇ ਕਿ ਜ਼ਿਲ੍ਹੇ ਦਾ ਡੀਸੀ ਬਹੁਤ ਵਧੀਆ, ਇਮਾਨਦਾਰ, ਲੋਕ ਪੱਖੀ ਤੇ ਵਿਕਾਸ ਪੱਖੀ ਸੋਚ ਦਾ ਧਾਰਨੀ ਹੈ। ਬਾਦਲ ਸਾਹਿਬ ਨੇ ਸੋਚਿਆ ਕਿ ਸ਼ਾਇਦ ਇਹ ਸ਼ਬਦ ਡੀਸੀ ਨੇ ਜਥੇਦਾਰ ਦੇ ਮੂੰਹੋਂ ਆਪਣਾ ਪ੍ਰਭਾਵ ਪਾਉਣ ਲਈ ਅਖਵਾਏ ਹੋਣਗੇ।
ਉਹ ਪੋਲੇ ਜਿਹੇ ਹੱਸਦੇ ਹੋਏ ਬੋਲੇ, ਜਥੇਦਾਰ ਸਾਹਿਬ, ਅਜੇ ਤਾਂ ਡੀਸੀ ਨੂੰ ਆਏ ਨੂੰ ਇੱਕ ਮਹੀਨਾ ਵੀ ਨਹੀਂ ਹੋਇਆ, ਇੰਨੀ ਛੇਤੀ ਤੁਸੀਂ ਅੰਦਾਜ਼ਾ ਕਿਵੇਂ ਲਾ ਲਿਆ? ਅਫਸਰ ਪਹਿਲਾਂ ਪਹਿਲਾਂ ਲੋਕਾਂ 'ਤੇ ਪ੍ਰਭਾਵ ਪਾਉਣ ਲਈ ਚੰਗੇ ਕੰਮ ਕਰਦੇ ਨੇ, ਬਾਅਦ ਵਿੱਚ ਭੇਦ ਪਾ ਕੇ ਟਰਕਾਉਣ ਲੱਗ ਜਾਂਦੇ ਨੇ। ਚਲੋ ਜੇ ਹੁਣ ਡੀਸੀ ਨੇ ਤੁਹਾਡੇ ਕੰਮ ਨਾ ਕੀਤੇ ਫਿਰ ਤੁਸੀਂ ਸ਼ਿਕਾਇਤ ਲੈ ਕੇ ਨਾ ਆਇਓ। ਨਾਲ ਹੀ ਮੇਰੇ ਵੱਲ ਤੱਕਦੇ ਹੋਏ ਕਿਹਾ, ਕਾਕਾ ਜੀ ਦੇਖ ਲਓ, ਲੋਕ ਤੁਹਾਡੀ ਤਾਰੀਫ ਕਰਦੇ ਨੇ, ਹੁਣ ਕਿਤੇ ਲਾਂਭਾ ਨਾ ਆ ਜਾਵੇ। ਤੁਸੀਂ ਇਮਾਨਦਾਰ ਵੀ ਹੋ, ਕੰਮ ਵੀ ਵਧੀਆ ਕਰਦੇ ਹੋ, ਤੁਹਾਡੇ ਸੁਭਾਅ ਦਾ ਤੇ ਬੋਲਬਾਣੀ ਦਾ ਖਿਆਲ ਰੱਖਣਾ। ਜਥੇਦਾਰ ਟੇਕ ਸਿੰਘ ਨੇ ਦੱਸਿਆ ਕਿ ਪਿਛਲੇ ਦਿਨ ਹੋਏ ਡੀਸੀ ਨੇ ਇੱਕ ਦਿਨ ਵਿੱਚ ਮੁਫਤ ਤੇ ਬਿਨਾਂ ਸਿਫਾਰਿਸ਼ ਤੋਂ 105 ਲਾਇਸੈਂਸ ਅਸਲੇ ਦੇ ਨਵੇਂ ਜਾਰੀ ਕਰ ਦਿੱਤੇ। ਇਲਾਕੇ ਵਿੱਚ ਇਸ ਦੀ ਬਹੁਤ ਪ੍ਰਸ਼ੰਸਾ ਹੋਈ। ਪਹਿਲਾਂ 30-40 ਹਜ਼ਾਰ ਦੀ ਲੁੱਟ ਹੁੰਦੀ ਸੀ। ਬਾਦਲ ਸਾਹਿਬ ਬੋਲੇ ਕਿ ਰੀਨਿਊ ਕਰਤੇ ਹੋਣੇ, ਨਵੇਂ ਲਾਇਸੈਂਸ ਲਈ ਤਾਂ ਮਹੀਨੇ ਲੱਗ ਜਾਂਦੇ ਨੇ। ਜਦੋਂ ਸਾਰੇ ਬੈਠੇ ਜਥੇਦਾਰਾਂ ਨੇ ਇਸ ਗੱਲ ਦੀ ਹਾਮੀ ਭਰੀ ਤਾਂ ਉਹ ਯਕੀਨ ਕਰਕੇ ਕੁਝ ਮੇਰੇ ਵੱਲ ਤੱਕ ਚਿਹਰੇ ਦੇ ਪ੍ਰਭਾਵ ਨਾਲ ਹੀ ਤਸੱਲੀ ਤੇ ਖੁਸ਼ੀ ਪ੍ਰਗਟ ਕੀਤੀ। ਮੈਨੂੰ ਬਾਦਲ ਨੇ ਕਿਹਾ, ਡੀਸੀ ਸਾਹਿਬ ਸ਼ਾਮ ਨੂੰ ਕੀ ਕਰੋਗੇ? ਮੈਂ ਕਿਹਾ, ਸਰ ਜੋ ਜਨਾਬ ਦਾ ਹੁਕਮ ਹੋਵੇ। ਉਹ ਬੋਲੇ, ਫਿਰ ਤੁਸੀਂ ਸ਼ਾਮ ਦੇ 7 ਵਜੇ ਸਰਦਾਰ ਬਲਜੀਤ ਸਿੰਘ ਮੇਅਰ ਨਗਰ ਨਿਗਮ ਬਠਿੰਡਾ ਦੀ ਕੋਠੀ ਆ ਜਾਣਾ, ਕੁਝ ਵਿਚਾਰ ਕਰਾਂਗੇ ਤੇ ਖਾਣਾ ਵੀ ਇਕੱਠੇ ਖਾਵਾਂਗੇ। ਮੇਰੇ ਲਈ ਇਹ ਮਾਣ ਦੀ ਗੱਲ ਸੀ, ਭਾਵੇਂ ਕਿ ਮੇਰੇ ਘਰ ਮੇਰੇ ਮਿੱਤਰ ਵੈਂਕੂਵਰ ਤੋਂ ਆਏ ਹੋਏ ਸੀ, ਪਰ ਸੀਐਮ ਦਾ ਹੁਕਮ ਤੇ ਖਾਣਾ ਖਾਣ ਦਾ ਸੱਦਾ ਮੈਂ ਕਿਵੇਂ ਟਾਲ ਸਕਦਾ ਸੀ। ਮੈਂ ਮਿੱਥੇ ਸਮੇਂ ਤੇ ਬਠਿੰਡੇ ਮੇਅਰ ਦੀ ਕੋਠੀ ਪਹੁੰਚ ਗਿਆ। ਬਾਦਲ ਸਾਹਿਬ ਬਿਲਕੁਲ ਇਕੱਲੇ ਮੇਰੀ ਉਡੀਕ ਕਰ ਰਹੇ ਸੀ। ਭਾਵੇਂ ਹੋਰ ਗੱਲਾਂ ਤੇ ਬਾਦਲ ਸਾਹਿਬ ਨਾਲ ਮੇਰੇ ਮਤਭੇਦ ਹੋਣ, ਪਰ ਸਮੇਂ ਦੀ ਪਾਬੰਦੀ, ਭਾਸ਼ਾ ਤੇ ਬੋਲੀ ਦਾ ਸਲੀਕਾ, ਸ਼ਬਦਾਂ ਤੇ ਮੁਕੰਮਲ ਜ਼ਾਬਤਾ, ਬਾਦਲ ਸਾਹਿਬ ਦੀ ਕੋਈ ਰੀਸ ਨਹੀਂ ਕਰ ਸਕਦਾ। ਉਹਨਾਂ ਨੇ ਮੇਰੇ ਨਾਲ ਪੇਂਡੂ ਸ਼ਹਿਰੀ ਵਿਕਾਸ ਬਾਰੇ, ਰਿਸ਼ਵਤਖੋਰੀ ਨੂੰ ਠੱਲ ਪਾਉਣ ਬਾਰੇ ਤੇ ਲੋਕਾਂ ਦੇ ਮਸਲਿਆਂ ਬਾਰੇ ਵਿਚਾਰਾਂ ਕੀਤੀਆਂ। ਹੱਸਦੇ ਹੋਏ ਬੋਲੇ, ਡੀਸੀ ਸਾਹਿਬ ਇਤਫਾਕ ਦੀ ਗੱਲ ਹੈ, ਤੁਸੀਂ ਸਰਪੰਚ ਤੋਂ ਡੀਸੀ ਬਣ ਗਏ, ਮੈਂ ਸਰਪੰਚ ਤੋਂ ਮੁੱਖ ਮੰਤਰੀ ਬਣ ਗਿਆ। ਮੈਂ ਕਿਹਾ, ਸਰ ਤੁਸੀਂ ਪਿਛਲੇ ਜਨਮ ਵਿੱਚ ਬਹੁਤ ਨੇਕ ਕੰਮ ਕੀਤੇ ਹੋਣਗੇ, ਤੁਹਾਨੂੰ ਮੁੱਖ ਮੰਤਰੀ ਬਣਾ ਦਿੱਤਾ ਅਕਾਲ ਪੁਰਖ ਨੇ। ਮੈਂ ਕੁਝ ਘੱਟ ਕੀਤੇ ਕਿ ਮੈਨੂੰ ਡੀਸੀ ਬਣਾਤਾ। ਉਹ ਬੋਲੇ, ਉਹ ਡੀਸੀ ਕਿਹੜਾ ਛੋਟਾ ਅਫਸਰ ਹੁੰਦਾ, ਲੋਕ ਕਹਿੰਦੇ ਨਹੀਂ ਸੁਣੇ ਕਦੇ ਕਿ ਫਲਾਣਿਆ ਤੂੰ ਕੀ ਡੀਸੀ ਲੱਗਿਆ ਹੋਇਆ। ਮੈਂ ਕਿਹਾ, ਸਰ ਉਂਝ ਤਾਂ ਡੀਸੀ ਵੀ ਬਹੁਤ ਵੱਡਾ ਅਫਸਰ ਹੁੰਦਾ, ਪਰ ਮੁੱਖ ਮੰਤਰੀ ਦੇ ਮੁਕਾਬਲੇ ਕੁਝ ਨਹੀਂ ਹੁੰਦਾ। ਉਹਨਾਂ ਨੂੰ ਲੱਗਿਆ ਕਿ ਮੁੰਡੇ ਦੇ ਅੰਦਰ ਸਿਆਸੀ ਰੀਝ ਹੈ, ਇਸ ਲਈ ਉਹਨਾਂ ਨੇ ਗੱਲ ਟਾਲ ਕੇ ਹੋਰ ਗੱਲ ਤੋਰਤੀ। ਇਹ ਉਹਨਾਂ ਦੀ ਸਿਫਤ ਹੈ ਕਿ ਉਹ ਗੱਲ ਕਰਦੇ ਕਰਦੇ ਕਿਸੇ ਵੀ ਮੋੜ ਤੇ ਪੂਰੀ ਗੱਲ ਦਾ ਜਵਾਬ ਦਿੱਤੇ ਬਿਨਾਂ ਹੀ ਮਜ਼ਮੂਨ ਬਦਲਣ ਦੀ ਕਲਾ ਜਾਣਦੇ ਸਨ। ਉਹਨਾਂ ਨੇ ਮੈਨੂੰ ਖਾਣਾ ਖਾਣ ਲਈ ਪੇਸ਼ਕਸ਼ ਦਿੱਤੀ, ਪਰ ਮੈਂ ਸੱਚ ਦੱਸ ਦਿੱਤਾ ਕਿ ਜੇ ਇਜਾਜ਼ਤ ਹੋਵੇ ਤਾਂ ਮੈਂ ਬਰਨਾਲੇ ਘਰ ਜਾ ਕੇ ਖਾ ਲਵਾਂ, ਜਿੱਥੇ ਮੇਰੇ ਕੁਝ ਕੈਨੇਡੀਅਨ ਮਿੱਤਰ ਮੇਰੀ ਉਡੀਕ ਕਰ ਰਹੇ ਹਨ। ਉਹਨਾਂ ਕਿਹਾ, ਡੀਸੀ ਸਾਹਿਬ ਫਿਰ ਤਾਂ ਗਲਤੀ ਹੋ ਗਈ, ਅੱਜ ਤੁਹਾਡੀ ਛੁੱਟੀ ਵੀ ਖਰਾਬ ਕਰਤੀ। ਮੈਂ ਕਿਹਾ, ਨਹੀਂ ਜੀ ਐਸੀ ਗੱਲ ਨਹੀਂ, ਇਹ ਮੇਰਾ ਸੁਭਾਗ ਸੀ। ਮੈਂ ਉਹਨਾਂ ਤੋਂ ਰੁਖਸਤ ਲੈ ਕੇ ਆ ਗਿਆ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।